ਜੇ ਹੁਣ ਆਪਾਂ ਟਾਹਲੀ ਵਗੈਰਾ ਦੀ ਕਹਿ ਦਿੰਦੇ ਆ, ਕਿੱਕਰ ਵਗੈਰਾ ਦੀ, ਉਹਦੇ ਅੰਦਰ ਕੀ ਲੋੜ ਆ ਬਈ? ਜਿਹੜਾ ਆਹ ਸਮਰੇਕਾ ਵਗੈਰਾ, ਇਹ ਮਤਲਬ ਕਿੰਨੀ ਕੁ ਕੁਆਲਿਟੀ ਚ ਆਉਂਦਾ ਜੀ?
1000 ਪਲੱਸ ਡਿਜ਼ਾਈਨ ਇਹਦੇ ਵਿੱਚ।
1000 ਪਲੱਸ ਡਿਜ਼ਾਈਨ ਤੇ ਰੇਟ ਵੀ ਅਲੱਗ-ਅਲੱਗ ਨੇ ਜੀ?
ਰੇਟ ਵੀ ਲੱਗਣਾ।
ਸ਼ੀਸ਼ਾ ਹੀ ਹੈ ਜੀ ਇੱਕ ਤਰ੍ਹਾਂ ਦਾ, ਹਨਾ? ਹਾਂ, ਸਮਰੇਕਾ ਨਹੀਂ ਕਹਿ ਸਕਦੇ ਜੀ। ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਵਾਸਤੇ ਇੱਕ ਨਾ ਇੰਟੀਰੀਅਰ ਦਾ ਕੰਮ ਦਿਖਾਉਣਾ ਤੁਹਾਨੂੰ ਆਪਾਂ। ਸੋ ਜਿਨ੍ਹਾਂ ਨੇ ਇਹ ਇੰਟੀਰੀਅਰ ਦਾ ਕੋਠੀ ਦਾ ਕੰਮ ਕੀਤਾ, ਉਹ ਬਾਈ ਮਿਸਤਰੀ ਆਪਣੇ ਨਾਲ ਨੇਗੇ। ਇਹ ਕੋਠੀ ਆਪਾਂ ਤੁਹਾਨੂੰ ਵੈਸੇ ਵੀ ਪਲੈਨਿੰਗ ਦਿਖਾਈ ਹੋਈ ਹੈ ਸਾਰੀ, ਜੋ ਕਿ ਮਕਾਨ ਦੇ ਮਾਲਕ ਉਹਨਾਂ ਨਾਲ, ਵੀਰੇ ਨਾਲ। ਤੇ ਇੰਟੀਰੀਅਰ ਦਾ ਆਪਾਂ ਇੱਕ ਅਲੱਗ ਤੋਂ ਵੀਡੀਓ ਬਣਾ ਰਹੇ ਹਾਂ ਤੁਹਾਡੇ ਵਾਸਤੇ। ਜਿਹੜੇ ਭਰਾਵਾਂ ਨੇ ਕੰਮਕਾਰ ਕਰਾਉਣਾ ਹੁੰਦਾ ਇੰਟੀਰੀਅਰ ਦਾ, ਸੋ ਉਹਨਾਂ ਨੂੰ ਥੋੜਾ ਮੁਸ਼ਕਲ ਹੁੰਦੀ ਹੈ ਸਟਾਰਟਿੰਗ 'ਚ। ਨੰਬਰ 1 ਤਾਂ ਮਿਸਤਰੀ ਨਹੀਂ ਮਿਲਦਾ ਹੈਗਾ ਚੰਗਾ ਤਜਰਬੇਕਾਰ, ਤੇ ਨੰਬਰ 2 ਤੇ ਆਪਾਂ ਪੈਸੇ ਲਾ ਦਿੰਦੇ ਹੁੰਦੇ ਆ, ਪਰ ਉਹੋ ਜਿਹਾ ਕੰਮ ਨਹੀਂ ਹੁੰਦਾ ਜਿਹੜਾ ਦਿਲ 'ਚ ਹੁੰਦਾ ਆਪਣੇ, ਜੋ ਆਪਾਂ ਚਾਹੁੰਦੇ ਹੁੰਦੇ ਆ। ਬਹੁਤ ਵੱਡੀ ਗੱਲ ਹੁੰਦੀ ਹੈ ਇਹ ਤਜਰਬੇਕਾਰ ਮਿਸਤਰੀ ਦਾ ਮਿਲਣਾ। ਪੈਸੇ ਹਰ ਕੋਈ ਲਾ ਦਿੰਦਾ ਹੁੰਦਾ। ਨੰਬਰ 2 ਤੇ ਕਈ ਵਾਰ ਬਾਈ ਮਿਸਤਰੀ ਦੇ ਵੀ ਸਾਰੇ ਨਹੀਂ ਰਹਿੰਦਾ ਹੈਗਾ ਗਾ। ਇਹਨਾਂ ਨੇ ਕੰਮ ਕਰਨਾ ਹੁੰਦਾ ਤੇ ਘਰ ਵਾਲਾ ਮਤਲਬ ਭਰਾ ਪੈਸੇ ਨਹੀਂ ਲਾਉਂਦਾ ਉਹਨੇ, ਤਾਂ ਇਹ ਚੀਜ਼ਾਂ ਦਾ ਸੁਮੇਲ ਨਹੀਂ ਹੁੰਦਾ ਕਈ ਵਾਰ। ਸੋ ਇੱਥੇ ਇਹ ਕੋਠੀ ਦੇ ਵਿੱਚ ਬਹੁਤ ਸੋਹਣਾ ਕੰਮ ਹੋਇਆ ਆ। ਬਾਈ ਹੋਰਾਂ ਨੇ ਘਰ ਦੇ ਮਕਾਨ ਮਾਲਕ ਦੀ ਰਾਏ ਦੇ ਨਾਲ ਸਾਰਾ ਕੁਝ ਕੀਤਾ ਗਾ। ਉਹਨਾਂ ਨੇ ਇਹਨਾਂ ਦੇ ਸਿਰ ਤੇ ਸਿੱਟੀ ਸੀ ਸਾਰੀ ਕਿ ਤੁਸੀਂ ਕਰਨਾ ਤੇ ਸਿਰਾ ਸਿਰਾ ਕੰਮਕਾਰ ਕਰਨਾ, ਤਾਂ ਬਾਈ ਨੇ ਉਦਾਂ ਦਾ ਹੀ ਕੀਤਾ। ਸੋ ਆਪਾਂ ਗੱਲਬਾਤ ਕਰਦੇ ਹਾਂ ਤੇ ਬਾਈ ਨੂੰ ਕੱਲੀ ਕੱਲੀ ਚੀਜ਼ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਆਪਣਾ ਨਾਮ ਜ਼ਰੂਰ ਦੱਸੋ ਜੀ।
ਬਲਜਿੰਦਰ ਸਿੰਘ।
ਬਲਜਿੰਦਰ ਸਿੰਘ। ਪਿੰਡ ਜੀ?
ਚਕੇਰੀ।
ਚਕੇਰੀਆਂ ਜੀ। ਆਪਾਂ ਜੀ ਕਿੰਨੇ ਕੁ ਟਾਈਮ ਤੋਂ ਕੰਮ ਕਰਦੇ ਹਾਂ ਜੀ?
ਆਪਾਂ ਨੂੰ 13 ਤੋਂ 13 14 ਸਾਲ।
13 14 ਸਾਲ ਹੋ ਗਏ। ਕਿੰਨੇ ਕੁ ਬੰਦੇ ਰੱਖੇ ਹੋਏ ਜੀ ਆਪਣੇ ਨਾਲ ਤੁਹਾਡੇ?
ਆਪਣਾ 9-10 ਮੁੰਡੇ।
9-10 ਮੁੰਡੇ ਜੀ। ਕਾਫੀ ਸਾਈਟਾਂ ਤੇ ਮਤਲਬ ਕਰ ਸਕਦੇ ਹੋ ਕੰਮ, ਠੀਕ ਹੈ ਜੀ।
ਮਾਨਸਾ।
ਤੇ ਮਾਨਸਾ ਜ਼ਿਲ੍ਹੇ 'ਚ ਕਿੰਨੀ ਕੁ ਦੂਰ ਤੱਕ ਜੀ?
ਮਾਨਸਾ 25 ਤੀਹ ਕਿਲੋਮੀਟਰ।
25-30 ਕਿਲੋਮੀਟਰ ਦੇ ਵਿੱਚ ਵਿੱਚ।
ਮਾਨਸਾ ਕੋਈ ਬਾਹਰ ਵੀ ਵਗ ਜਾਂਦੇ, ਕੋਈ ਦਿੱਕਤ।
ਹਾਂ, ਬਾਹਰ ਵੀ ਹੋ ਜਾਂਦਾ ਹਨਾ ਜੀ, ਉਹ ਜਿਹਾ ਕੰਮਕਾਰ ਦੇਖਿਆ ਜਾਂਦਾ ਹਨਾ ਜੀ।
ਰਿਹਾਇਸ਼ ਉੱਥੇ ਹੈ।
ਠੀਕ ਹੈ ਜੀ। ਸੋ ਬਾਈ ਜੀ, ਇਹ ਕੋਠੀ ਦੇ ਵਿੱਚ ਤੁਸੀਂ ਕੰਮਕਾਰ ਕੀਤਾ ਜਿਹੜਾ, ਇਹ ਕੋਠੀ ਦਾ ਅਗਲਾ ਆ ਜਾਓ ਬਾਈ, ਦਿਖਾ ਦਿਓ ਨਾਲੇ। ਤੇ ਜਿਹੜਾ ਕਿ ਸਾਨੂੰ ਇਹ ਕੋਠੀ ਦੇ ਵਿੱਚ ਦੇਖ ਕੇ ਲੱਗਿਆ ਕਿ ਜੋ ਇੰਟੀਰੀਅਰ ਦਾ ਕੰਮ ਹੋਇਆ ਹੋਇਆ, ਇਹ ਬਾਈ ਨੇ ਨਾ ਨਕਸ਼ੇ ਦੇ ਵਿੱਚ ਲਿਆ ਹੋਇਆ, ਡਿਜ਼ਾਈਨ ਦੇ ਵਿੱਚ। ਕਿ ਕੀ ਬਈ ਇਹ ਤੁਸੀਂ ਸਿਲੈਕਟ ਕੀਤਾ ਜਾਂ ਪਹਿਲੀ ਨਕਸ਼ੇ ਦੇ ਵਿੱਚ?
ਸਾਰਾ ਡਿਜ਼ਾਈਨ ਵੀਰੇ ਆਪਣਾ ਖੁਦ ਦਾ ਦਿੱਤਾ ਹੋਇਆ ਸਾਰਾ ਕੰਮ।
ਅੱਛਾ, ਖੁਦ ਦਾ ਸੀਗਾ ਜੀ ਤੁਹਾਡਾ।
ਸਾਰਾ।
ਠੀਕ ਹੈ ਜੀ, ਆਪਣੇ ਮਤਲਬ ਦਿਮਾਗ ਨਾਲ ਤੁਸੀਂ ਆਪ ਤਿਆਰ ਕੀਤਾ।
ਆਪਦੇ ਹਿਸਾਬ ਨਾਲ ਸਾਰਾ ਡਿਜ਼ਾਈਨ ਸਾਰਾ।
ਕੋਈ ਇਹਨਾਂ ਨੇ ਵੀ ਸੁਝਾਅ ਦਿੱਤਾ ਸੀ ਮਾੜਾ ਮੋਟਾ ਆਪਾਂ ਐਂ ਕਰਨਾ ਹੈ?
ਹਾਂ, ਮਾੜਾ ਮੋਟਾ ਸਮੈਕੇ ਦਾ ਡਿਜ਼ਾਈਨ ਮਾੜਾ ਮੋਟਾ ਇਹਨਾਂ ਨੇ ਦਿੱਤਾ ਸੀ, ਹਾਂਜੀ।
ਡਿਜ਼ਾਈਨ ਸਿਲੈਕਟ ਕਰਾ ਲਏ ਸੀਗੇ ਨਾਲ ਜਾ ਕੇ। ਠੀਕ ਹੈ ਜੀ, ਠੀਕ ਹੈ। ਵੀ ਨਕਸ਼ੇ 'ਚ ਕੁਛ ਨਹੀਂ ਸੀ।
ਬਾਕੀ ਡਿਜ਼ਾਈਨ ਆਪਾਂ ਸਿਲੈਕਟ ਸਾਰੇ ਕਰਵਾਏ ਨੇ ਜੀ, ਜਿਵੇਂ ਮਾਲਕ ਦੀ ਖੁਸ਼ੀ ਸੀ ਉਸ ਤਰ੍ਹਾਂ ਹੀ ਕਰਿਆ ਕੰਮ ਸਾਰਾ।
ਠੀਕ ਹੈ ਜੀ। ਠੀਕ ਹੈ ਜੀ। ਤੁਸੀਂ ਮੋਬਾਈਲ ਵਗੈਰਾ 'ਚ ਦਿਖਾ ਦਿੰਦੇ ਹੋ ਜਾਂ ਮੋਬਾਈਲ ਵਗੈਰਾ?
ਹਾਂ, ਮੋਬਾਈਲ ਵਗੈਰਾ 'ਚ ਵੀ ਦਿਖਾ ਦਿੰਦੇ ਹਾਂ, ਊਂ ਆਪਾਂ ਲਿਖ ਕੇ ਵੀ ਦੇ ਦਿੰਦੇ ਹਾਂ ਸਾਰਾ ਕੁਛ।
ਅੱਛਾ, ਲਿਖ ਕੇ ਵੀ ਦੇ ਦਿੰਦੇ ਹੋ ਵੀ ਆਹ ਚੀਜ਼ ਇੱਦਾਂ ਹੋਣੀ ਹੈ।
ਹਾਂ,
ਠੀਕ ਹੈ ਜੀ। ਵੈਸੇ ਬਈ ਮਤਲਬ ਜੇਕਰ ਆਪਾਂ ਇਹ 3250 ਸਕੁਅਰ ਫੁੱਟ ਦੀ ਕੋਠੀ ਹੈ ਨਾ, ਪਹਿਲਾਂ ਆਪਾਂ ਕੰਮ ਦਿਖਾ ਦਈਏ ਥੋੜਾ। ਅੱਜ ਬਈ ਡਰਾਇੰਗ ਰੂਮ 'ਚ ਦਿਖਾਓ। ਜਿਹੜੀ ਬਈ ਆਹ ਚੀਜ਼ ਬਣਾਈ ਹੈ ਤੁਸੀਂ, ਇਹ ਕਾਹਦੀ ਬਣਾਈ ਹੋਈ ਹੈ? ਬੋਰਡ ਵਗੈਰਾ ਦੀ ਬਣਾਈ ਹੈ?
ਬੋਰਡ 19 mm ਦਾ।
19 mm ਬੋਰਡ 'ਚ ਲੱਗਿਆ ਹੋਇਆ।
19 mm ਸਾਰਾ।
ਤੇ ਜਿਹੜਾ ਆਹ ਸਮਰੇਕਾ ਵਗੈਰਾ, ਇਹ ਮਤਲਬ ਕਿੰਨੀ ਕੁ ਕੁਆਲਿਟੀ 'ਚ ਆਉਂਦਾ ਜੀ?
ਇਹ ਐਂ ਲਾ ਲਓ 100 ਪਲੱਸ, 1000 ਪਲੱਸ ਡਿਜ਼ਾਈਨ ਇਹਦੇ ਵਿੱਚ।
1000 ਪਲੱਸ ਡਿਜ਼ਾਈਨ ਤੇ ਰੇਟ ਵੀ ਅਲੱਗ-ਅਲੱਗ ਨੇ ਜੀ?
ਰੇਟ ਵੀ ਲੱਗਣਾ।
ਤੁਹਾਨੂੰ ਤਾਂ ਨੌਲੇਜ ਹੋਣੀ ਹੈ ਜੀ ਇਹਦੇ ਬਾਰੇ।
ਨੌਲੇਜ ਹਾਂ।
ਕਾਫੀ। ਤੇ ਜੇਕਰ ਆਪਾਂ ਮਤਲਬ ਮੰਨ ਲਾ ਇੱਕ ਮਕਾਨ ਮਾਲਕ ਨੇ ਆਪਣਾ ਮਤਲਬ ਸਮਰੇਕਾ ਲੈਣ ਜਾਣਾ, ਉਹ ਇਹ ਸੋਚ ਲੈਂਦਾ ਹੈ ਵੀ ਬਾਈ ਮਿਸਤਰੀ ਜੇ ਆਪਣੇ ਨਾਲ ਵਗ ਗਿਆ ਵੀ ਦੁਕਾਨਦਾਰ ਖਾ ਜੂ।
ਹਾਂਜੀ। ਹਾਂਜੀ, ਸਹੀ ਗੱਲ ਹੈ। ਇਹ ਬਹੁਤ ਜ਼ਿਆਦਾ ਕਸਟਮਰ ਨੂੰ ਬਹੁਤ ਜ਼ਿਆਦਾ ਹੁੰਦਾ ਹੈ, ਬਹੁਤ ਜ਼ਿਆਦਾ।
ਠੀਕ ਹੈ ਜੀ, ਵੀ ਇਹਨਾਂ ਦਾ ਮਤਲਬ ਹੁੰਦਾ ਨਾ ਜੀ ਵੀ ਇਹਨਾਂ ਦਾ ਮਤਲਬ ਹਿੱਸਾ ਰੱਖਣਗੇ ਦੁਕਾਨਦਾਰ, ਉਹ ਲਿਜਾਂਦੇ ਨਹੀਂ ਹੈਗੇ।
ਹਾਂ, ਬਹੁਤ ਜ਼ਿਆਦਾ।
ਵੀ ਮੇਰੀ ਰਾਏ ਇਹ ਹੈ ਵੀ ਬਾਈ ਜੇਕਰ ਮਾੜਾ ਮੋਟਾ 2-4 ਰੁਪਏ ਦਾ ਮਾਰਜਨ ਰੱਖੂਗਾ, ਮੰਨਦੇ ਆ ਰੱਖੂਗਾ, ਉਹਦੇ ਹਿਸਾਬ ਨਾਲ ਬੰਦੇ ਨੂੰ ਇਹ ਤਾਂ ਨਹੀਂ ਵੀ ਚੀਜ਼ ਮਾੜੀ ਮਿਲ ਜੂਗੀ।
ਨਹੀਂ ਨਹੀਂ, ਇਹ ਚੀਜ਼ ਨਹੀਂ, ਨਹੀਂ ਬਹੁਤ ਘੱਟ, ਉਹ ਦੁਕਾਨਦਾਰ ਦੇ ਵੀ ਸਿਰ ਤੇ।
ਹੁੰਦਾ ਨਾ ਨੌਲੇਜ ਨਹੀਂ ਨਾ ਹੁੰਦੀ ਇੰਨੀ ਬਈ ਇਹ ਚੀਜ਼ ਬਾਰੇ।
ਹਾਂ ਹਾਂ,
ਜਿਵੇਂ ਤੁਸੀਂ ਕਹਿ ਰਹੇ ਹੋ ਕਾਫੀ ਜ਼ਿਆਦਾ ਡਿਜ਼ਾਈਨ ਨੇ ਇਹ ਚੀਜ਼ ਦੇ ਵਿੱਚ, ਹਾਂ ਕੁਆਲਿਟੀ ਵੀ ਬਹੁਤ ਜ਼ਿਆਦਾ ਹੈ।
ਡਿਜ਼ਾਈਨ ਬਹੁਤ ਜ਼ਿਆਦਾ ਨੇ, ਕੁਆਲਿਟੀ ਵੀ ਬਹੁਤ ਜ਼ਿਆਦਾ, ਅਲੱਗੋ ਅਲੱਗ ਆਉਂਦੀਆਂ ਨੇ, ਦੇਸੀ ਵੀ ਆਉਂਦਾ ਜਮਾ।
ਠੀਕ ਹੈ ਜੀ, ਦੇਸੀ ਵੀ ਆਉਂਦਾ ਤੇ ਓਰੀਜਨਲ ਵੀ ਆਉਂਦਾ, ਰੇਟ ਵੀ ਉਹੀ ਪੈ ਜਾਂਦਾ ਹੈ।
ਹਾਂ, ਰੇਟ ਵੀ ਉਹੀ ਪੈ ਜਾਂਦਾ ਗਾ।
ਠੀਕ ਹੈ, ਠੀਕ ਹੈ ਜੀ।
ਇਹ ਸਾਰਾ ਆਪਾਂ ਕੰਪਨੀ ਯੂਨੀਅਨ ਸਮੈਕਾ ਹੈਗਾ, ਜੇ ਖਰਾਬ ਵੀ ਹੁੰਦਾ ਹੈ ਕੱਲ੍ਹ ਨੂੰ ਆਪਾਂ ਸ਼ੀਟ ਕੰਪਨੀ ਨਵੀਂ ਦੇਊਗੀ ਸ਼ੀਟ।
ਅੱਛਾ ਜੀ, ਹਾਂਜੀ। ਅੱਛਾ ਜੀ, ਮਤਲਬ ਪੂਰਾ ਤਸੱਲੀ ਤੇ ਦਿੱਤਾ ਹੋਇਆ ਹੈ।
ਹਾਂ, ਜੇ ਸਾਲ ਦੇ ਵਿੱਚ ਕਈ ਵਾਰੀ ਕੋਈ ਉਹ ਹੋ ਜਾਂਦਾ, ਸਕ੍ਰੈਚ ਲੈਸ ਆ ਸਾਰਾ ਇਹ।
ਅੱਛਾ ਜੀ, ਸਕ੍ਰੈਚਲੈਸ ਹੈਗਾ।
ਹਾਂ, ਜੇ ਕਈ ਵਾਰੀ ਬੁਲਬੁਲਾ ਵਗੈਰਾ ਉੱਠਦਾ ਹੈਗਾ, ਬੁਲਬੁਲ ਬਣ ਜਾਂਦੇ ਨੇ ਜਾਂ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਕੰਪਨੀ ਕਹਿੰਦੀ ਸ਼ੀਟ ਦੁਬਾਰੇ ਮਿਲੂ ਆਪਾਂ।
ਠੀਕ ਹੈ ਜੀ, ਓਕੇ। ਹਾਂਜੀ ਹਾਂਜੀ, ਠੀਕ ਹੈ ਜੀ। ਅੱਛਾ ਜੀ, ਸੀਟ ਦੁਬਾਰੇ ਦੇਣਗੇ।
ਹਾਂ, ਆਪਾਂ ਸਾਰਾ ਬਹੁਤ ਵਧੀਆ ਸਮੈਕਾ ਲੱਗਿਆ ਹੋਇਆ ਕੰਪਨੀ ਵੱਲੋਂ, ਸਾਰਾ ਕੰਪਨੀ ਦਾ ਲੱਗਿਆ।
ਠੀਕ ਹੈ ਜੀ, ਠੀਕ ਹੈ ਜੀ ਗੱਲ। ਤੇ ਵਿਚਲਾ ਬੋਰਡ ਦੀ ਵੀ ਕੁਆਲਿਟੀ ਆਉਂਦੀ ਹੈ ਜੀ।
ਉਹ ਸੀਨੀਅਰ ਦੀ ਕੁਆਲਿਟੀ ਸਾਰਾ ਬੈਸਟ
ਠੀਕ ਹੈ, ਠੀਕ ਹੈ ਜੀ। ਤੇ ਬਾਈ ਇਹ ਤੁਸੀਂ ਮਤਲਬ ਜਿਹੜਾ ਇਹ ਮਤਲਬ ਓਪਨ ਗੇਟ ਸੀਗਾ ਇਹ ਸਿੱਧਾ, ਇੱਥੇ ਗਰਿੱਲ ਨਹੀਂ ਲੱਗੀ, ਉਹ ਨਹੀਂ ਲੱਗੀ, ਚੁਗਾਠ ਨਹੀਂ ਲੱਗੀ ਸੀ।
ਓਪਨ ਗੇਟ ਆ ਵੀਰੇ। ਹਾਂ, ਨਾ ਚੁਗਾਠ ਕੁਛ ਨਹੀਂ ਲੱਗੀ, ਇੱਧਰ ਵੀ ਚੁਗਾਠ ਨਹੀਂ ਲੱਗੀ ਹੋਈ ਸੀ ਆਪਣੀ।
ਠੀਕ ਹੈ, ਠੀਕ ਹੈ ਜੀ। ਇਹ ਚੀਜ਼ ਦਾ ਵੈਸੇ ਅੱਜ ਕੱਲ੍ਹ ਰਿਵਾਜ ਹੈ ਨਾ ਜੀ, ਸੋਹਣੀ ਲੱਗਦੀ ਹੈ।
ਬਹੁਤ ਜ਼ਿਆਦਾ
ਹਾਂ, ਤੇ ਬਾਈ ਇਹ ਬਾਕਸ ਵਗੈਰਾ ਇੱਥੇ ਓਪਨ ਸੀ ਗੇਟ ਇਹ ਵੀ?
ਇਹ ਵੀ ਓਪਨ ਸੀ, ਇਹ ਵੀ ਗੇਟ ਹੀ ਬਣਾਉਣਾ ਸੀ ਫਿਰ ਡਿਜ਼ਾਈਨ।
ਅੱਛਾ, ਇਹਨਾਂ ਨੇ ਰੱਖਦੇ ਸੀ, ਇਹ ਬਾਹਰ ਰੱਖਦੇ ਸੀ।
ਹਾਂ, ਦੋ ਦੋ ਗੇਟ ਰੱਖਦੇ ਸੀ, ਇਹ ਗੇਟ ਕੈਂਸਲ ਕਰਵਾਤਾ ਸੀ।
ਅੱਛਾ ਜੀ, ਤੁਸੀਂ ਕਹਿਤਾ ਵੀ ਇੱਥੇ ਆਹ ਚੀਜ਼ ਬਣਾ ਲੈਂਦੇ ਆਪਾਂ, ਮਤਲਬ ਬਾਕਸ ਵਗੈਰਾ ਬਣਾਤੇ ਹੈ ਨਾ, ਸਮਾਨ ਵਗੈਰਾ ਰੱਖ ਸਕਦੇ ਹਾਂ ਆਪਾਂ।
ਹਾਂ,
ਨਾਲੇ ਕੋਈ ਉਹ ਨਹੀਂ ਹੋਇਆ ਨਾ ਬਈ ਵਿੱਚ ਹੀ ਕੰਧ ਦੇ ਵਿੱਚ ਹੀ ਬਸ ਫਿੱਟ ਹੋ ਗਿਆ ਇਹ, ਕੋਈ ਜਗ੍ਹਾ ਨਹੀਂ ਰੋਕੀ ਇਹਨੇ।
ਸਾਰਾ ਗੇਟ ਦੋ ਆਊਟ ਲੱਗਦੇ ਸੀ ਦੋਨੇ।
ਦੋ ਆਊਟ ਲੱਗਦੇ ਸੀ, ਸਹੀ ਆ। ਨਾਲੇ ਹੁਣ ਬਈ ਮੇਨ ਐਂਟਰੀ ਵੀ ਇੱਧਰੋਂ ਕਵਰ ਕਰ ਲਈ ਤੇ ਇੱਧਰੋਂ ਅੰਦਰ ਲੰਬੀ ਮਾਂ ਦਾ ਆਪਣਾ ਨਾ ਮਹਿਮਾਨ ਵੀ ਆ ਸਕਦਾ।
ਹਾਂ, ਸਹੀ ਹੈ।
ਤੇ ਇਹ ਅੰਦਰ ਗਲਾਸ ਆ ਵੀ,
ਹਾਂਜੀ ਵੀਰੇ, ਗਲਾਸ ਹੈ ਜ਼ਿਆਦਾ, CNC ਜ਼ਿਆਦਾ ਆ।
ਇਹ ਉਹ ਜਿਹੜੀ CNC ਆ ਉਹ ਮਤਲਬ ਸ਼ੀਟ ਲੱਗੀ ਹੋਈ ਹੈ ਬਾਹਰ ਆਪਣੀ ਜਾਲੀ, ਉਹ ਗਲਾਸ ਤੋਂ ਅਲੱਗ ਹੈ ਜੀ।
ਇਹ ਦੋਨੇ ਪਾਸੇ ਗਲਾਸ ਹੈ ਇਹਦੇ ਸੈਂਟਰ ਦੇ ਵਿੱਚ।
ਅੱਛਾ, ਇਹ ਦੋਨੇ ਪਾਸੇ ਗਲਾਸ ਹੈ ਜੀ ਇਹਦੇ ਬਾਹਰ।
ਹਾਂਜੀ, ਇਹ ਕੱਲ੍ਹ ਨੂੰ ਸ਼ੀਟ ਮੈਲੀ ਨਹੀਂ ਹੁੰਦੀ ਜੀ, ਸ਼ੀਟ ਨੂੰ ਕੁਝ ਨਹੀਂ ਹੁੰਦਾ।
ਠੀਕ ਹੈ ਜੀ, ਓਕੇ। ਇੱਦਾਂ ਹੀ ਰਹਿਣੀ ਹੈ ਇਹ।
ਹਾਂਜੀ,
ਹਾਂ ਵੀ ਮੈਂ ਦੇਖਿਆ ਜੀ ਕਈ ਵਾਰ ਇਹ ਇਕੱਲੀ ਪਾਈ ਪਈ ਹੁੰਦੀ ਹੈ ਜਾਲੀ,
ਕੱਲੀ ਪਾਈ ਹੁੰਦੀ ਆ, ਉਹ 6 ਮਹੀਨਿਆਂ ਬਾਅਦ ਖਰਾਬ ਹੋ ਜਾਂਦੀ ਆ, ਦੁਬਾਰੇ ਚੇਂਜ ਕਰਨੀ ਪੈਂਦੀ ਹੈ।
ਮੈਲੀ ਹੋ ਜਾਂਦੀ ਹੈ ਨਾ ਜੀ।
ਇਹਨੂੰ ਕੋਈ ਦਿੱਕਤ ਨਹੀਂ, ਰੇਤਾ ਜਿੰਨਾ ਮਰਜ਼ੀ ਪਈ ਜਾਵੇ, ਸ਼ੀਸ਼ੇ ਉੱਤੇ ਕੱਪੜਾ ਬਹੁਤ ਸਾਫ।
ਇਹ ਸ਼ੀਸ਼ਾ ਕੋਈ ਟੁੱਟਣ ਵਾਲਾ ਜਾਂ ਕੋਈ ਗੱਲਬਾਤ ਨਹੀਂ?
ਨਹੀਂ ਜੀ, ਟਫ।
ਟਫ ਹੈ ਜੀ, ਟਫਨ ਲੱਗਿਆ ਹੋਇਆ ਸ਼ੀਸ਼ਾ ਇਹ। ਠੀਕ ਹੈ, ਇਹ ਟਫਨ ਸਪੈਸ਼ਲ ਕਰਾ ਕੇ ਲਿਆਉਂਦੇ ਨੇ ਜੀ।
ਹਾਂ, ਟਫ ਨੂੰ ਜਾਂ ਰੇਲਿੰਗ ਦੇ ਵੀ ਸਾਰਾ ਟਫ ਲੱਗ ਗਿਆ ਸਾਰਾ।
ਅੱਛਾ ਜੀ, ਸਾਰੇ ਗਰਿੱਲ ਵਾਲੇ ਵੀ ਉਹ। ਠੀਕ ਹੈ, ਠੀਕ ਹੈ, ਟਫਨ ਲੱਗਿਆ, ਓਕੇ। ਸੋ ਦੋਸਤੋ ਬਹੁਤ ਸੋਹਣਾ ਕੰਮ ਹੋਇਆ ਇੰਟੀਰੀਅਰ ਦਾ। ਆਪਾਂ ਕੱਲਾ ਕੱਲਾ ਤੁਹਾਨੂੰ ਪੁੱਛਦੇ ਹਾਂ ਤੇ ਬਾਈ ਨੂੰ ਰੇਟ ਵੀ ਪੁੱਛਾਂਗੇ ਆਪਾਂ। ਤੇ ਬਾਈ ਇਹ ਸੈਟੀ ਕਾਹਦੇ ਵਾਸਤੇ ਬਣਾਈ ਹੈ? ਸਪੈਸ਼ਲ ਬੈਠਣ ਵਾਸਤੇ ਹੈ, ਸਟੂਲ ਹੀ ਬਣਾਇਆ?
ਇਹ ਸਮਾਨ ਪਿਆ ਸੀ ਆਪਣੇ ਕੋਲੇ ਪੁਰਾਣਾ ਪਹਿਲਾਂ ਦਾ ਇਹਨਾਂ ਕੋਲੇ, ਉਸੇ ਦੀ ਆਪਾਂ ਨੇ ਰਿਪੇਅਰ ਕਰੀ ਹੈ ਸਾਰੀ ਦੀ।
ਅੱਛਾ ਜੀ, ਸੂਜ ਵਗੈਰਾ ਰੱਖੇ ਪਏ ਨੇ ਜੀ ਵਿੱਚ ਨਾ ਜੀ।
ਹਾਂਜੀ, ਇਹ ਪਹਿਲਾਂ ਪੇਟੀ ਪਈ ਸੀ, ਜਿਵੇਂ ਪੁਰਾਣੀ ਪੇਟੀਆਂ ਪਈਆਂ ਹੁੰਦੀਆਂ ਨੇ, ਪੁਰਾਣੀ ਪੇਟੀ 'ਚ ਬਣਿਆ ਹੋਇਆ ਸਾਰਾ।
ਹਾਂ ਠੀਕ ਹੈ ਜੀ। ਅੱਛਾ ਜੀ, ਪੁਰਾਣੀ ਪੇਟੀ। ਹਾਂਜੀ, ਉਹ ਤੋਂ ਮਤਲਬ ਤੁਸੀਂ ਉਹ ਅਲਮਾਰੀ ਵੀ ਉਸੇ ਦੀ ਬਣਾਤੀ।
ਅਲਮਾਰੀ ਵੀ ਪੁਰਾਣੀ ਪੇਟੀ 'ਚ ਹੈ।
ਵੱਢ ਕਰਕੇ ਲੁੱਕ ਕੇ ਬਣਾਤੀ।
ਉਹ ਸਮਾਨ ਪਿਆ ਸੀ ਇਹਨਾਂ ਕੋਲੇ ਵੇਸਟ, ਉਸੇ ਨੂੰ ਰਿਪੇਅਰ ਕਰਤਾ।
ਠੀਕ ਹੈ, ਠੀਕ ਹੈ ਜੀ, ਸਮਾਨ ਪਿਆ ਸੀ। ਠੀਕ ਹੈ ਜੀ, ਠੀਕ ਹੈ। ਇਹ ਪੱਲੇ ਸਾਰੇ ਤੁਸੀਂ ਬੋਰਡ ਦੇ ਲਗਾਏ ਆ ਹਨਾ ਜੀ, ਸਮਰੇਕੇ ਨਾਲ।
ਹਾਂਜੀ।
ਤੇ ਇਹ ਬਈ ਵਧੀਆ ਚੀਜ਼ ਹੈ ਇਹ ਕੁਆਲਿਟੀ,
32 mm ਦਾ 25 ਸਾਲ ਦੀ ਗਾਰੰਟੀ ਹੈ ਵੀਰੇ ਕੰਪਨੀ।
25 ਸਾਲ ਦੀ ਗਾਰੰਟੀ ਹੈ ਜੀ। ਤੇ ਨਾਲੇ ਦੂਜੇ ਨਾਲੋਂ ਖਰਚਾ ਘੱਟ ਹੋਊ,
ਖੁਦ ਦੂਜੇ ਦਾ ਇਹ ਆਪਣਾ 7000 ਰੁਪਏ 'ਚ ਬੰਦਾ ਤਿਆਰ ਹੋ ਜਾਂਦਾ, 8000 ਰੁਪਏ 'ਚ।
7000 ਚ ਪੱਲਾ ਤਿਆਰ ਹੋ ਜਾਂਦਾ ਹੈ। ਤੇ ਨਾਲੇ ਬਈ ਟਾਈਮ ਦੀ ਵੀ ਬਚਤ ਆ ਤੁਹਾਡੀ ਵੀ।
ਬਹੁਤ ਜ਼ਿਆਦਾ।
ਜੇ ਹੁਣ ਆਪਾਂ ਟਾਹਲੀ ਵਗੈਰਾ ਦੀ ਕਹਿ ਦਿੰਦੇ ਆ ਕਿ ਕਿੱਕਰ ਵਗੈਰਾ ਦੀ, ਉਹਦੇ ਅੰਦਰ ਕੀ ਲੋੜ ਆ ਬਈ?
ਨਹੀਂ ਨਹੀਂ ਨਹੀਂ, ਹਾਂ,
ਬਾਹਰ ਮੇਨ ਪੱਲੇ ਦੀ ਆਪਾਂ ਕਰ ਸਕਦੇ ਹਾਂ, ਜੇਕਰ ਮੇਨ ਪੱਲੇ ਆਪਾਂ ਲਾਉਣੇ ਨੇ ਵੀ ਸਖਤਾਈ ਚ ਹੋ ਜਾਣਾ, ਇਹਨਾਂ ਦੀ ਤਾਂ ਕੋਈ ਏਡੀ ਜ਼ਰੂਰਤ ਨਹੀਂ ਹੁੰਦੀ।
ਆਪਾਂ ਨੂੰ ਤਾਂ। ਹਾਂਜੀ। ਨਾ ਨਾ ਨਾ, ਕੋਈ ਕੁਛ ਨਹੀਂ।
ਇਹਨੂੰ ਕੀ ਹੋਣਾ ਬਈ, ਨਾ ਧੁੱਪ ਲੱਗਦੀ ਹੈ ਨਾ ਕਣੀ ਲੱਗਦੀ ਹੈ ਇਹਨੂੰ।
ਸਰਮਾਇਕਾ ਜੇ ਧੁੱਪ 'ਚ ਕੰਪਨੀ ਨਹੀਂ ਹੋ, ਜੇ ਧੁੱਪ 'ਚ ਵੀ ਖਰਾਬ ਹੁੰਦਾ ਤਾਂ ਚੇਂਜ ਹੁੰਦਾ।
ਅੱਛਾ ਅੱਛਾ, ਚੇਂਜ ਹੋਊਗਾ, ਵਧੀਆ ਚੀਜ਼ ਲੈਤੀ ਹੋਈ ਹੈ ਨਾ ਜੀ। ਹਾਂ, ਸੋ ਬਈ ਇਹ ਆਪਣੀ ਮਤਲਬ ਇਹ ਚੀਜ਼ ਤੁਸੀਂ ਕਾਹਦੀ ਬਣਾਈ ਹੈ ਬਈ? ਆਹ ਇਹ ਲੂਵਰ ਹੈ ਜੀ।
ਇਹ ਲੂਵਰ ਹੈ ਵੀਰੇ। ਹਾਂਜੀ।
ਇਹ ਵੀ ਬਈ ਕਈ ਕੁਆਲਿਟੀ ਚ ਆਉਂਦਾ ਕਾਫੀ,
ਇਹ ਬਹੁਤ ਤਿੰਨ ਚਾਰ ਪ੍ਰਕਾਰ ਦਾ ਹੁੰਦਾ।
ਤਿੰਨ ਚਾਰ ਪ੍ਰਕਾਰ ਦਾ ਆਉਂਦਾ। ਠੀਕ ਹੈ ਜੀ। ਤੇ ਤੁਸੀਂ ਇਹ ਵੀ ਕੰਮ ਕਰਦੇ ਹੋ ਬਈ ਲੂਵਰ ਵਗੈਰਾ ਦਾ, ਆਪਣੇ ਡਾਊਨ ਸੀਲਿੰਗ ਵਗੈਰਾ ਕਰਨੀ ਆ, ਉਹ ਕੰਮ ਸਾਰਾ ਕਰਦੇ ਹੋ ਤੁਸੀਂ?
ਲੂਵਰ ਆਪਾਂ, ਹਾਂਜੀ ਹਾਂਜੀ, ਡਾਊਨ ਸੀਲਿੰਗ ਸਾਰਾ ਕੰਮ, PVC down ceiling, ਕੋਈ louvre ਦੀ ਕਰਨੀ ਹੈਗੀ ਤਾਂ ਰੂਮ ਦਾ ਤਿਆਰ।
ਹਾਂ ਜੀ, PVC ਰੂਮ ਤਿਆਰ ਕਰਨੇ ਆ।
ਇਹ ਸਾਰੀ ਆਪਾਂ ਹੇਠਾਂ ਕਰੈਕ ਸ਼ੀਟ।
ਠੀਕ ਹੈ ਜੀ। ਸੋ ਦੋਸਤੋ, ਕੋਈ ਵੀ ਘਰ ਦਾ ਕੰਮ ਕਰਵਾਉਣਾ ਹੋਵੇ ਤੁਸੀਂ, ਬਾਈ ਦਾ ਆਪਾਂ ਨੰਬਰ ਦੇਵਾਂਗੇ। ਬਾਈ ਜੀ ਕੀ ਨਾਮ ਦੱਸਿਆ ਜੀ ਆਪਣਾ?
ਬਲਜਿੰਦਰ ਸਿੰਘ।
ਬਲਜਿੰਦਰ ਸਿੰਘ ਚਕੇਰੀਆਂ ਤੋਂ। ਇਹਨਾਂ ਦਾ ਨੰਬਰ ਸਕਰੀਨ ਤੇ ਦੇਵਾਂਗੇ, ਤੁਸੀਂ ਇਹਨਾਂ ਨਾਲ ਗੱਲਬਾਤ ਕਰਕੇ ਘਰ ਦਾ ਕੋਈ ਵੀ ਕੰਮ ਕਰਵਾ ਸਕਦੇ ਹੋ, ਤਸੱਲੀ ਬਖਸ਼ ਕੰਮ ਕਰਕੇ ਦੇਣਗੇ ਵੀਰ। ਤੇ ਬਾਈ ਇਹ ਚੀਜ਼ ਹੈ ਜਿਹੜੀ ਮਤਲਬ ਇਹ ਗਲਾਸ ਵੀ ਦੱਸ ਰਹੇ ਸੀ, ਸੀਸਾ, ਇਹ ਟੱਚ ਹੈ ਨਾ,
ਹਾਂਜੀ ਹਾਂਜੀ, ਟੱਚ ਹੈ
ਕਲਰ ਚੇਂਜ ਕਰਦਾ ਨਾ ਇਹ।
ਹਾਂਜੀ।
ਹਾਂ ਸਹੀ ਹੈ। ਤੇ ਇਹ ਬਾਈ ਤੁਸੀਂ ਦੱਸਿਆ ਸੀ ਕਿ ਬਾਈ ਹੋਰੇ ਆਪੇ ਲਿਆਂਦੇ?
ਇਹ ਆਪ ਹੀ ਕਰਾ ਕੇ।
ਅੱਛਾ ਜੀ, ਆਪੇ ਕਰਵਾ ਕੇ ਲਿਆਏ। ਠੀਕ ਹੈ ਜੀ, ਠੀਕ ਹੈ।
ਆ ਸਾਰੀ ਕਰੈਕ ਸ਼ੀਟ ਲੱਗੀ ਹੋਈ ਹੈ ਵਿੱਚ।
ਤੇ ਇਹ ਜਿਹੜਾ ਜੀ ਇਹ ਕੀ ਚੀਜ਼ ਹੈ?
ਇਹ ਮਾਰਬਲ ਆ।
ਮਾਰਬਲ ਆ ਗਈ।
ਹਾਂ,
ਇਹ ਰਸੋਈ ਨਾਲ ਦਾ ਮਾਰਬਲ ਕਿ ਅਲੱਗ ਵਾਲੀ?
ਰਸੋਈ ਨਾਲ ਦੀ ਹੈ।
ਰਸੋਈ ਨਾਲ ਦੀ ਲੱਗ ਰਿਹਾ ਹੈ ਨਾ ਜੀ। ਤੇ ਇਹ ਉਹ ਰੱਖ ਕੇ ਗਏ ਨੇ ਬਾਈ ਹੋਰੇ ਜਿਹੜੇ ਨੇ ਪੱਥਰ ਲਗਾਏ, ਉਹ ਰੱਖ ਕੇ ਗਏ।
ਹਾਂਜੀ ਹਾਂ।
ਇਹ ਪਹਿਲੇ ਹੀ ਸੈੱਟ ਮਿਲ ਗਏ ਸੀ ਜਾਂ ਕਿਵੇਂ? ਪਹਿਲੇ ਕਿ ਬਾਅਦ ਚ ਸੈੱਟ ਕਰਾਈ ਉਹਨਾਂ ਨੇ ਉੱਪਰ, ਬਾਅਦ ਚ ਤਰਾਈ ਹੈ?
ਨਹੀਂ, ਸਾਈਜ਼ ਦਿੱਤਾ ਸੀ। ਕੀ ਚੀਜ਼? ਉੱਪਰ ਬਾਅਦ ਦੇ ਵਿੱਚੋਂ ਪਹਿਲਾਂ ਕੈਬਨ ਕਰਿਆ, ਕੈਬਨ ਉੱਤੇ ਕਰੈਕ ਸ਼ੀਟ ਕਰੀ, ਸ਼ੀਸ਼ੇ ਹੀ ਲਾਇਆ ਕਰ ਸਾਰਾ ਫਰੰਟ ਤੇ।
ਪਹਿਲਾਂ ਤੁਸੀਂ ਕੈਬਨ ਬਣਾਇਆ? ਠੀਕ ਹੈ, ਠੀਕ ਹੈ ਜੀ। ਆਹ ਕੀ ਲੱਗਿਆ ਹੋਇਆ ਜੀ?
ਕਰੈਕ ਸ਼ੀਟ ਆ ਇਹ, ਕਰੈਕ ਸ਼ੀਟ।
ਕਰੈਕ ਸੀਟ। ਅੱਛਾ ਜੀ, ਇਹ ਕਿਹੜੀ ਹੁੰਦੀ ਹੈ ਜੀ?
ਇਹ ਹੈਗੀ ਹੈ ਕੋਸਟਿੰਗ 5000 ਦੇ ਤਕਰੀਬਨ।
ਸਨਮੇਕਾ ਨਹੀਂ ਆਉਂਦਾ ਜੀ ਇਹ।
ਇਹ ਸ਼ੀਸ਼ੇ ਹੀ ਲੱਗਦਾ ਇਹ ਦੇਖਣ ਨੂੰ ਜਦੋਂ ਜਮਾ ਸਾਫ਼ ਲੱਗਦਾ।
ਅੱਛਾ ਜੀ, ਦੇਖਣ ਨੂੰ ਸ਼ੀਸ਼ੇ ਹੀ ਲੱਗਦਾ ਵੀ ਜਦੋਂ ਸਾਫ਼ ਸੂਫ ਕਰਨਾ ਆਪਾਂ ਕੱਪੜਾ ਮਾਰ ਕੇ,
ਹਾਂ, ਜਮਾ ਪ੍ਰੋਪਰ ਸਾਫ਼ ਲੱਗਦਾ ਜਦੋਂ ਸ਼ੀਸ਼ੇ ਹੀ ਹੁੰਦਾ ਇਹ।
ਸ਼ੀਸ਼ਾ ਹੀ ਹੈ ਜੀ ਇੱਕ ਤਰ੍ਹਾਂ ਦਾ ਹਨਾ। ਹਾਂ, ਸਨਮੇਕਾ ਨਹੀਂ ਕਹਿ ਸਕਦੇ ਇਹਨੂੰ। ਨਾ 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 ਨਾ, ਠੀਕ ਹੈ ਜੀ ਗੱਲ।
ਸਰਮਾਇਕਾ
ਪਾਣੀ ਵਗੈਰਾ ਨਾਲ ਵੀ ਕੋਈ ਦਿੱਕਤ ਨਹੀਂ ਹੁੰਦੀ?
ਨਹੀਂ, ਕੁਛ ਕੋਈ ਦਿੱਕਤ ਨਹੀਂ ਹੈਗੀ। ਉੱਪਰੋਂ ਢੱਕਣ ਵੀ ਕੋਈ ਵੀ ਆ ਚੀਜ਼ ਹੈ, ਇਹ ਵੀ ਐ ਸ਼ੀਸ਼ੇ ਲੱਗਿਆ ਸਾਰਾ।
ਠੀਕ ਹੈ ਜੀ, ਸ਼ੀਸ਼ਾ ਟਾਈਪ ਹੀ ਹੈ ਜੀ। ਹਾਂ ਸਹੀ ਹੈ ਨਾ। ਸੋ ਬਹੁਤ ਵਧੀਆ ਕੰਮ ਕੀਤਾ ਹੋਇਆ ਹਨਾ ਬਾਈ ਤੁਸੀਂ। ਤੇ ਆਹ ਡਿਜ਼ਾਈਨ ਵੀ ਬਾਈ ਤੁਸੀਂ ਚੜਾਈ ਉੱਪਰ, ਇਹ ਚਗਾਠ ਦੇ ਉੱਪਰ ਮੋਲਡਿੰਗ ਚੜਾਈ ਹੈ।
ਹਾਂਜੀ, ਇਹ ਮੋਲਡਿੰਗ ਆ, ਮੋਲਡਿੰਗ। ਹਾਂਜੀ,
ਠੀਕ ਹੈ, ਠੀਕ ਹੈ ਜੀ। ਤੇ ਬਾਈ ਆਹ ਸੀਟ ਹੈ ਜਿਹੜੀ ਕਿਵੇਂ?
ਇਹ ਵੀ ਲੂਵਰ ਹੈ ਵੀਰੇ, ਜਿਹੜੀ ਵੇਸਟਿੰਗ ਹੋ ਗਈ ਸੀ ਉਹ ਆਪਣੇ ਇੱਧਰ ਹਾਂਜੀ।
ਇਹ ਤੁਸੀਂ ਪਾਈ ਆ। ਇਹ ਜਗ੍ਹਾ ਕਿਵੇਂ ਬਚ ਗਈ ਸੀ ਫਿਰ ਡਾਊਨ ਸੀਲਿੰਗ 'ਚ?
ਇਹ ਡਾਊਨ ਸੀਲਿੰਗ ਦਾ ਡਿਜ਼ਾਈਨ ਹੈ ਵੀਰੇ।
ਉਹ ਚੀਜ਼ ਹੈਗੀ ਜਿਵੇਂ ਉਧਰ।
ਹਾਂਜੀ, ਉਧਰ ਉਹ ਚੀਜ਼ ਬਣਾਤੀ ਸੀ ਪੀਪੀ ਵਾਲੇ ਨੇ, ਇੱਧਰ ਇਹ ਚੀਜ਼ ਡਿਜ਼ਾਈਨ ਕਰ ਦਿੱਤਾ ਸੀ।
ਹਾਂਜੀ,
ਇਹਦੇ ਵਿੱਚ ਵੁਡਨ ਦਾ ਕੰਮ ਹੀ ਆਉਣਾ ਸੀ ਸਾਰਾ।
ਤੁਸੀਂ ਆਹੀ ਚੀਜ਼ ਲਾਤੀ।
ਇਹਦੇ ਵਿੱਚ ਵੀ ਵੁਡਨ ਦਾ ਕੰਮ ਆਉਣਾ, ਉਹ ਥੋੜੇ ਟਾਈਮ ਬਾਅਦ ਕਰਨਾ ਗਾ ਇਹ।
ਅੱਛਾ, ਰਹਿੰਦਾ ਇਹ ਕੰਮ ਥੋੜਾ ਜਿਹਾ।
ਹਾਂਜੀ, ਸਾਰਾ ਕੰਮ ਇੱਧਰ ਬੈਡਰੂਮ ਤਿਆਰ ਕਰਨ ਵਾਲਾ ਪਿਆ ਸਰ।
ਇਹ ਤੁਸੀਂ ਤੁਹਾਡੀ ਉਹ ਰਾਏ ਨਾਲ ਹੀ ਹੋਣਾ ਜੀ।
ਹਾਂਜੀ, ਇਹ ਉੱਪਰਲੇ ਡਾਊਨ ਸੀਲਿੰਗ ਕਰਨੀ ਹੈ ਹਜੇ।
ਠੀਕ ਹੈ। ਅੱਛਾ, ਡਾਊਨ ਸੀਲਿੰਗ ਕਰਨਾ ਉਹਦੇ ਨਾਲ।
ਇਹ ਸਾਰਾ ਵੁਡਨ ਦਾ ਕੰਮ ਉੱਪਰ ਹੋਊਗਾ।
ਠੀਕ ਹੈ, ਠੀਕ ਹੈ ਜੀ। ਤੁਸੀਂ ਆਪਣੀ ਰਾਏ ਨਾਲ ਹੀ ਕਰਕੇ ਦਿਓਗੇ ਵੀਰੇ ਨੂੰ ਮਤਲਬ।
ਹਾਂ, ਉਦੋਂ ਬਾਅਦ ਚ ਕਰ ਦਾਂਗੇ।
ਠੀਕ ਹੈ ਜੀ। ਤੇ ਬਾਈ ਆਹ ਸਾਰੀ ਜਿਹੜੀ ਆਹ ਸੀਟ ਲੱਗੀ ਹੈ, ਕਿਹੜੀ ਲੱਗੀ ਹੈ?
ਇਹ ਲੂਵਰ ਲੱਗੀ ਹੋਈ ਹੈ।
ਇਹ ਵੀ ਲੂਵਰ ਲੱਗਿਆ ਹੋਇਆ ਜੀ। ਲੂਵਰ ਵੀ ਕਾਫੀ ਕਾਫੀ ਕੁਆਲਿਟੀ ਚ ਆਉਂਦਾ ਜੀ ਇਹ।
ਬਹੁਤ ਹਾਂ, ਦੋ ਤਿੰਨ ਪ੍ਰਕਾਰ ਦੇ ਆਉਂਦੇ ਨੇ, ਚਾਰਕੋਲ ਹੈ, ਇਹ PVC ਹੋਊਗਾ ਚੱਲ ਰਿਹਾ।
ਦੋ ਤਿੰਨ ਪ੍ਰਕਾਰ। ਇਹ ਪੂਰੇ hard ਨੇ ਜੀ, ਇਹ ਟੁੱਟਦੇ ਵਗੈਰਾ ਤਾਂ ਨਹੀਂ ਹੁੰਦੇ ਜੀ ਇਹ?
ਨਹੀਂ ਟੁੱਟਦੇ ਨਹੀਂ ਹੈਗੇ।
ਠੀਕ ਹੈ, ਠੀਕ ਹੈ ਜੀ। ਉਹ ਵੀ ਹਿੱਡਨ ਹੀ ਆ ਗਿਆ ਹੈ ਨਾ ਜੀ ਇਹ, ਮਤਲਬ ਪਤਾ ਹੀ ਨਹੀਂ ਲੱਗਦਾ ਜਮਾ ਇੱਧਰ ਰੂਮ ਹੈ ਬਿਲਕੁਲ ਵੀ।
ਹਾਂਜੀ।
ਹਾਂ, ਸਹੀ ਹੈ ਜੀ। ਇੱਥੇ ਚੁਗਾਠ ਲੱਗੀ ਹੋਈ ਸੀ ਬਾਈ ਇੱਕ, ਓਪਨ ਹੀ ਸੀਗਾ।
ਨਹੀਂ, ਚੁਗਾਠ ਨਹੀਂ ਗੀ, ਪਲੇਨ ਓਪਨ ਹੈ, ਕੋਈ ਚੁਗਾਠ ਨਹੀਂ।
ਠੀਕ ਹੈ, ਠੀਕ ਹੈ ਜੀ। ਸੋ ਬਹੁਤ ਵਧੀਆ ਕੰਮ ਹੋਇਆ ਹੈ ਬਾਈ ਜਮਾ। ਤੇ ਇਹ ਵੀ ਆ ਗਿਆ ਨਾ ਇੱਥੇ ਉੱਪਰ ਗਲਾਸ ਵਗੈਰਾ ਤਾਂ ਨਹੀਂ ਇਸ ਕਰਦੇ, ਓਪਨ ਹੀ ਹੈ। ਠੀਕ ਹੈ, ਠੀਕ ਹੈ ਜੀ। ਸੋ ਇੱਥੇ ਚਿਮਨੀ ਵਗੈਰਾ ਤਾਂ ਰਹਿੰਦੀ ਹੈ ਬਈ, ਹਨਾ?
ਚਿਮਨੀ ਵੀ ਲਾਈ ਹੋਈ
ਤੇ ਇਹ ਕਲਰ ਸਾਰੇ ਤੁਸੀਂ ਸਿਲੈਕਟ ਕੀਤੇ ਆ ਬਾਈ?
ਇਹ ਕਸਟਮਰ ਦੇ ਵੀ ਪਸੰਦ ਆ ਵੀਰੇ, ਵਿੱਚ ਕੁਛ ਆਪਾਂ ਨੇ ਆਪ ਰਾਏ ਦਿੱਤੀ ਸੀ ਸਾਰੀ।
ਥੋੜਾ ਬਹੁਤਾ, ਹਾਂ, ਥੋੜਾ ਬਹੁਤਾ ਹੁੰਦਾ ਜੀ। ਇਹ ਹੈਂਡਲਲੈਸ ਹੈ ਨਾ ਬਾਈ ਸਾਰੇ?
ਹੈਂਡਲੈਸ ਸਾਰੀ ਕਿਚਨ ਵੀ।
ਸਾਰੇ ਹੈਂਡਲਲੈਸ ਬਣਨ ਲੱਗੇ ਹੁਣ ਤਾਂ। ਹਾਂ, ਸਹੀ ਗੱਲ ਹੈ ਜੀ। ਤੇ ਬਾਈ ਜਿਹੜੇ ਆ ਮਤਲਬ ਕੁੰਡੇ ਵਗੈਰਾ ਹੁੰਦੇ ਨੇ, ਉਹਦੇ ਬਾਰੇ ਤੁਹਾਨੂੰ ਤਾਂ ਨੌਲੇਜ ਹੁੰਦੀ ਹੈਗੀ, ਮਤਲਬ ਇਹਦੇ 'ਚ ਹੀ ਲਾ ਲਓ, ਇਹ ਵੀ ਕਈ ਬਾਹਲੇ ਬਣ ਤੇ ਆਉਂਦੇ ਨੇਗੇ ਵੀ ਛੇਤੀ ਖਰਾਬ ਹੋ ਜਾਂਦੇ ਆ ਬਾਹਲੇ ਤੇ ਬਾਹਲੇ ਕਾਫੀ
ਹਾਂਜੀ ਹਾਂ, ਆਪਾਂ ਜ਼ਿਆਦਾਤਰ ਹੈਂਡਲੈਸ ਹੀ ਕੰਮ ਕਰਦੇ ਹਾਂ ਸਾਰਾ।
ਅੱਛਾ ਜੀ, ਹੈਂਡਲਲੈਸ, ਠੀਕ ਆ ਬਈ ਗੱਲ, ਓਕੇ ਜੀ, ਓਕੇ। ਅੱਜ ਕੱਲ੍ਹ ਵੈਸੇ ਰਿਵਾਜ ਵੀ ਹੈ ਬਈ ਹਨਾ, ਇਹਨਾਂ ਦਾ ਰਿਵਾਜ ਵੀ ਚੱਲ ਰਿਹਾ ਹੈ।
ਕੁਛ ਕੁ ਡਿਜ਼ਾਈਨ, ਹਾਂਜੀ, ਕੁਛ ਕੁ ਕੰਮ ਹੋ ਜਾਂਦਾ ਜਿੱਥੇ ਹੈਂਡਲੈਸ ਨਹੀਂ ਹੁੰਦਾ ਗਾ।
ਹਾਂ, ਸਹੀ। ਹਾਂ, ਕਿਤੇ ਕਿਤੇ ਬਈ, ਪਰ ਅੱਜ ਕੱਲ੍ਹ ਰਿਵਾਜ ਨਹੀਂ ਰਿਹਾ ਹੈਂਡਲ ਵਾਲੇ ਦਾ, ਥੋੜਾ ਜਿਹਾ ਜ਼ਮਾਨੇ ਦੇ ਹਿਸਾਬ ਨਾਲ ਆਪਾਂ ਨੂੰ ਬਈ ਚੱਲਣਾ ਪੈਂਦਾ ਹੈ ਨਾ। ਤੇ ਇਹ ਟਫਨ ਸ਼ੀਸ਼ਾ ਹੈ।
ਇਹ ਟੱਫ ਹੈ ਸਾਰਾ।
ਠੀਕ ਹੈ ਜੀ। ਤੇ ਇਹ ਬੋਰਡ ਲੱਗਿਆ ਹੋਇਆ ਜੀ, ਬੋਰਡ ਹੈ ਜੀ ਇਹ?
ਹਾਂ, 19 mm ਦੀ ਪਲਾਈ ਹੈ ਸਾਰੀ।
19 mm ਦੀ ਪਲਾਈ ਹੈ ਜੀ ਸਾਰੀ। ਤੇ ਨੀਚੇ ਬਾਕਸ ਬਣਾਤੇ ਨਾ ਤੁਸੀਂ, ਕਵਰ ਕਰਤਾ।
ਹਾਂਜੀ, ਸ਼ੂਜ਼ ਰਹਿਣ ਲੱਗਾ।
ਠੀਕ ਹੈ ਜੀ, ਓਕੇ। ਸੋ ਦੋਸਤੋ, ਕਿਵੇਂ ਲੱਗਿਆ ਮਤਲਬ ਇੰਟੀਰੀਅਰ ਦਾ ਕੰਮ? ਸੋ ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟ ਜ਼ਰੂਰ ਕਰਨਾ ਜੇਕਰ ਪਸੰਦ ਆਇਆ ਤਾਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ। ਤੇ ਕੋਈ ਵੀ ਘਰ ਦਾ ਕੰਮ ਕਰਾਉਣਾ ਹੋਵੇ ਤਾਂ ਬਾਈ ਮਾਨਸਾ ਜ਼ਿਲ੍ਹੇ ਦੇ ਵਿੱਚ ਨੇੜੇ ਤੇੜੇ 25-30 ਕਿਲੋਮੀਟਰ ਦੇ ਵਿੱਚ ਕੰਮ ਕਰਦੇ ਹੈਗੇ ਤੇ ਮਾਨਸਾ ਦੇ ਨੇੜੇ ਬਾਈ ਦਾ ਪਿੰਡ ਹੈਗਾ। ਸੋ ਬਾਈ ਉੱਪਰ ਵੀ ਹੈਗਾ ਥੋੜਾ ਜਿਹਾ, ਹੈਗਾ ਥੋੜਾ
ਆ ਜਾਓ ਉੱਪਰ ਵੀ।
MDF board, ਉਹ ਗ੍ਰੀਨ ਬੋਰਡ, ਤੇ ਉਹਨੂੰ ਫਿਰ ਤੁਸੀਂ ਇਦਾਂ ਕਿਵੇਂ ਕਰਤਾ?
ਉਹ ਸਾਰਾ ਜੋੜ ਕੇ ਉਹ ਤੋਂ ਬਾਅਦ ਵਿੱਚ ਪਲਾਈ ਕਰੀ ਹਾਂਜੀ।
ਅੱਛਾ ਜੀ, ਮਤਲਬ ਉਹ ਬਣਾਈ ਹੋਈ ਹੈ ਉਹਦੀ ਕਟਿੰਗ ਕਰ ਕਰਕੇ। ਠੀਕ ਹੈ, ਠੀਕ ਹੈ ਜੀ। ਗ੍ਰੀਨ ਬੋਰਡ ਉਹ ਵੈਸੇ ਜੋੜੀਆਂ ਵੀ ਅੱਜ ਕੱਲ੍ਹ ਉਹਦੇ ਜ਼ਿਆਦਾ ਬਣਨ ਲੱਗ ਗਈਆਂ ਨਾ, ਸਖਤ ਹੁੰਦਾ ਜੀ ਉਹ, ਪਾਲਿਸ਼ ਵੱਜਦੀ ਹੈ।
ਉਹਦਾ ਪਾਲਿਸ਼ ਬਹੁਤ ਵਧੀਆ ਸਫਾਈ ਚ ਆਉਂਦੀ ਹੈ।
ਹਾਂ, ਇਹ ਪਾਲਿਸ਼ ਹੋਈ ਹੋਈ ਹੈ ਜੀ ਇਹਦੇ।
ਇਹ ਪਾਲਿਸ਼ ਪਾਲਿਸ਼ ਹੋਈ ਹੈ ਸਮੇਂ ਕੇ ਨਾਲ ਨਹੀਂ ਸੀ।
ਅੱਛਾ ਜੀ, ਪਾਲਿਸ਼ ਹੋਈ ਹੋਈ ਹੈ ਤੇ ਠੀਕ। ਇਹ ਵੀ ਕੋਈ ਵਿੱਚ ਜਾਲੀ ਉਸੇ ਤਰ੍ਹਾਂ ਹੀ ਸ਼ੀਸ਼ੇ 'ਚ ਪਾਈ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਦੋਨੋਂ ਸਾਈਡ ਤੇ ਸ਼ੀਸ਼ਾ ਲੱਗਿਆ ਹੈ ਨਾ। ਸੋ ਦੋਸਤੋ, ਇਹ ਦੋਨੇ ਸਾਈਡ ਤੇ ਸ਼ੀਸ਼ਾ ਲੱਗਿਆ ਹੋਇਆ ਹੈ, ਇੱਧਰਲੀ ਸਾਈਡ ਵੀ, ਇੱਧਰਲੀ ਸਾਈਡ ਵੀ। ਇਹਦੇ ਨਾਲ ਕੀ ਹੁੰਦਾ ਬਾਈ ਦੇ ਦੱਸਣ ਅਨੁਸਾਰ, ਇਹ ਜਿਹੜੀ ਜਾਲੀ ਪਾਈ ਹੋਈ ਹੈ ਨਾ, ਇਹ ਮੈਲੀ ਨਹੀਂ ਹੁੰਦੀ ਹੈਗੀ, ਇੱਦਾਂ ਹੀ ਰਹਿਣੀ ਹੈ ਵਾਈਟ, ਤੇ ਸ਼ੀਸ਼ੇ ਦੇ ਉੱਪਰ ਕੱਪੜਾ ਵੱਜ ਜਾਣਾ ਤੇ ਵਿੱਚੋਂ ਉਵੇਂ ਦੀ ਉਵੇਂ ਰਹਿਣੀ ਹੈ, ਚਿੱਟੀ ਦੀ ਚਿੱਟੀ। ਸੋ ਆਪਾਂ ਦੇਖਦੇ ਹਾਂ ਕਾਫੀ ਨਹੀਂ 5-4 ਮਹੀਨਿਆਂ ਦੇ ਵਿੱਚ ਇਹ ਮੈਲੀ ਹੋ ਜਾਂਦੀ ਹੈ ਤੇ ਵਧੀਆ ਨਹੀਂ ਲੱਗਦੀ ਹੈਗੀ ਬਾਅਦ ਦੇ ਵਿੱਚ ਫਿਰ। ਸੋ ਇਹ ਸਾਰਾ ਇੰਟੀਰੀਅਰ ਦਾ ਬਾਈ ਇੱਦਾਂ ਹੀ ਕੰਮ ਕੀਤਾ ਹੋਇਆ, ਆਪਣੀ ਮਰਜ਼ੀ ਨਾਲ ਕੀਤਾ ਹੋਇਆ। ਸੋ ਬਾਈ ਮਕਾਨ ਮਾਲਕ ਨੇ ਇਹਨਾਂ ਦੇ ਸਿੱਟੀ ਸੀ ਵੀ ਤੁਸੀਂ ਆਪੇ ਚੂਜ਼ ਕਰਨਾ, ਮਤਲਬ ਜਿਹੜਾ ਜਿਹੜਾ ਮਟੀਰੀਅਲ ਲਾਉਣਾ, ਤੇ ਬਾਈ ਨਾਲ ਜਾਂਦੇ ਰਹੇ ਆ, ਪਰ ਉਹਨਾਂ ਨੇ ਦਖਲ ਅੰਦਾਜ਼ੀ ਨਹੀਂ ਕੀਤੀ ਹੈਗੀ। ਇਹਨਾਂ ਨੂੰ ਕਿਹਾ ਸੀ ਵੀ ਤੁਹਾਡੀ ਜ਼ਿੰਮੇਵਾਰੀ ਹੈ ਤੇ ਤੁਸੀਂ ਕਰਨਾ, ਕਿੱਦਾਂ ਦਾ ਕੰਮ ਕਰਨਾ ਉਹ ਤੁਹਾਡੀ ਰਾਏ ਮੁਤਾਬਕ ਹੋਣਾ। ਸੋ ਬਾਈ ਨੇ ਵਧੀਆ ਕੰਮ ਕੀਤਾ। ਜੇਕਰ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਵੀਡੀਓ ਕਿਵੇਂ ਲੱਗੀ। ਸੋ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਦੇਵਾਂਗੇ ਤੇ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਜੇਕਰ ਤੁਸੀਂ ਵੀ ਮਕਾਨ ਦਾ ਕੰਮ ਕਰਵਾਉਣਾ ਹੋਵੇ। ਧੰਨਵਾਦ ਜੀ।